ਜਿਹੜਾ ਆਹ ਡਰਾ ਤੁਸੀਂ ਦੇਖਿਆ ਨਾ, ਇਹ ਕੱਲ ਨੂੰ ਨਿਕਲ ਜਾਣਾ, ਜਾਣੀ ਕਿ ਕੱਲ ਨੂੰ ਬਾਈ ਇਹ 5 ਵਜੇ ਡਰਾ ਕੱਢ ਦੇਣਾ ਬਾਈਆਂ ਨੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਲਓ ਵੀ ਸੰਗਤ ਜੀ, ਪੰਜਵਾਂ ਲੱਕੀ ਡਰਾ ਚੱਲੀ ਜਾਂਦਾ ਬਾਈਆਂ ਦਾ ਪਿੰਡ ਲੰਗੇਆਣਾ, ਕਹਿੰਦੇ ਜਿਹਦੇ ਚ ਗਿਣਤੀ ਦਾ ਸਮਾਂ ਬਾਕੀ ਰਹਿ ਗਿਆ। ਜਿਹੜੇ ਸੱਜਣਾ ਨੇ ਕੂਪਨ ਪਾ ਲਿਆ ਪਾ ਲਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਕਰਦੇ ਆ ਗੱਲਬਾਤ ਪੂਰੀ। ਕਹਿੰਦੇ ਤਿੰਨ ਡਰਾ ਕੱਢ ਰਹੇ ਆ ਬਾਈ ਨੇ, ਤੇ ਜਿਹਦੇ ਚ ਜੇ ਵੱਡੇ ਡਰਾ ਦੀ ਗੱਲ ਕਰੀਏ, ਇਹਦੇ ਚ ਕਿੰਨੇ ਨਾਮ ਨੇ ਬਾਈ?
51 ਨਾਮ ਹੈ ਜੀ, ਜਿਹਦੇ ਵਿੱਚ ਪਹਿਲਾ ਨਾਮ ਫੋਰਡ ਆ ਮੋਡੀਫਾਈ, ਇਹ ਲੈਣਾ ਦਾ ਬੋਲਟ ਲੈ ਸਕਦੇ ਜਾਂ ਕਿਸਾਨ ਭਰਾਵਾਂ ਵਾਸਤੇ ਟਰਾਲਾ ਜੀ।
ਠੀਕ ਆ ਬਾਈ।
ਦੂਸਰੇ ਚ ਆ ਗਿਆ ਸੀਡੀ ਡੀਲਕਸ ਮੋਟਰਸਾਈਕਲ ਜਾਂ ਗੋਲਡ ਦੀ ਚੈਨ, ਤੀਜੇ ਚ ਆ ਗਿਆ ਬੈਟਰੀਆਂ ਵਾਲੀ ਸਕੂਟਰੀ ਏਸੀ ਜਾਂ ਗੋਲਡ ਦੀ ਰਿੰਗ ਜੀ, ਚੌਥੇ ਚ ਆ ਗਿਆ ਚਾਂਦੀ ਦੀ ਜੁੱਤੀ, ਅੱਗੇ ਐਂਡਰਾਇਡ ਫੋਨ, ਕੁੱਲ 51 ਨਾਮ ਆ ਜੀ।
ਸਾਰੇ ਦੇ ਸਾਰੇ ਕਹਿੰਦੇ ਨਾਮ ਨਵੇਂ ਦਿੱਤੇ ਜਾਣਗੇ, ਕੱਲਾ ਫੋਰਡ ਬਾਈ ਮੋਡੀਫਾਈ ਟਰੈਕਟਰ ਹੋਊਗਾ।
ਹਾਂਜੀ।
ਤੇ ਸਾਰਿਆਂ ਚ ਕੈਸ਼ ਦੀ ਬੱਲ ਵਾਲਾ?
ਹਾਂ, ਕੈਸ਼ ਸਾਰਿਆਂ ਦਾ ਲੈ ਸਕਦੇ ਆ ਜੀ।
ਠੀਕ ਆ।
ਤੇ 11 ਨਾਮ ਮਿੰਨੀ ਦੇ ਵਿੱਚ ਆ ਜੀ, ਇਹ ਵੀ ਉਦਾਂ ਹੀ ਕੱਢੇ ਜਾਣੇ ਆ।
ਠੀਕ ਆ, ਤੇ ਇੱਕ ਸਪੈਸ਼ਲ ਮਿੰਨੀ ਆ ਜੇ 1000 ਪਾਉਣੇ ਜਾਂ ਉਸ ਤੋਂ ਵੱਧ ਪਾਉਣੇ ਹੋ।
ਹਾਂਜੀ, ਜਿਹਦੇ ਵਿੱਚ 20 ਤੋਲੇ ਦੀ ਚੈਨ ਆ ਜੀ, 10 ਤੋਲੇ ਦਾ ਕੜਾ ਏ, ਉਹਨਾਂ ਭਰਾਵਾਂ ਨੂੰ ਟੋਕਨ ਮਿਲਣਗੇ ਜਿਹੜੇ 1000 2000 ਦੀ ਪੇਮੈਂਟ।
ਠੀਕ ਆ ਬਾਈ, ਚਾਰ ਡਰਾ ਇਹ ਤੋਂ ਪਹਿਲਾਂ ਕੱਢ ਚੁੱਕੇ, ਪੰਜਵਾਂ ਡਰਾ ਬਾਈਆਂ ਦਾ। ਤੇ ਟਿਕਟ ਰੇਟ ਸੁਣ ਲਓ ਬਾਈ, 150 ਦਾ ਸਿੰਗਲ ਕੂਪਨ ਆ, 300 ਦੇ ਤਿੰਨ ਨੇ, 600 ਦੇ ਅੱਠ ਨੇ, 1000 ਰੁਪਏ ਦੇ 17 ਨੇ, 2000 ਦੇ 35 ਕੂਪਨ ਮਿਲ ਜਾਣਗੇ। ਨੰਬਰ ਨੋਟ ਕਰ ਲਓ, 7814502126, 9501922290, 7814502126। ਇਹ ਨੰਬਰ ਤੇ ਕਰਕੇ ਪੇਮੈਂਟ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਦਿਓ ਤੇ ਤੁਹਾਨੂੰ ਕੂਪਨ ਬਸ 5-7 ਮਿੰਟਾਂ 'ਚ ਮਿਲ ਜੂਗਾ। ਤੇ ਜੇ ਗੱਲ ਕਰੀਏ ਬਾਈ, ਪੂਰਾ ਸਾਫ਼ ਸੁਥਰਾ ਡਰਾ ਨਿਕਲੂਗਾ। ਆਪਣੇ ਪੇਜ ਤੇ ਲੈ ਚਲੂ, ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ।